ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਨੇ ਨਿਰਮਲਾ ਸੀਤਾਰਮਨ ਨੂੰ ਇੱਕ ਪੱਤਰ ਲਿਖਿਆ ਹੈ। ਤੁਹਾਨੂੰ ਦੱਸ ਦਈਏ ਕਿ ਨਿਰੰਜਨ ਸਿੰਘ ਕੌਣ ਨੇ? ਦਰਅਸਲ ਜਿਨ੍ਹਾਂ ਨੇ ਨਸ਼ਾ ਤਸਕਰ jagdish bhola ਤੇ ਰਾਜਾ ਕੰਡੋਲਾ ਨੂੰ ਭ੍ਰਿਸ਼ਟਾਚਾਰ ਰੋਕੂ ਐਕਟ ਦੇ ਤਹਿਤ ਸਜ਼ਾ ਦਵਾਈ ਸੀ। ਤਾਂ ਉਹਨਾਂ ਨੇ ਪੱਤਰ ਦੇ ਵਿੱਚ ਲਿਖਿਆ ਕਿ ਕੇਂਦਰੀ ਮੰਤਰੀ ਨੂੰ ਉਹਨਾਂ ਸੀਨੀਅਰ ਅਧਿਕਾਰੀਆਂ ਖਿਲਾਫ ਲਈ ਕਿਹਾ, ਕਾਰਵਾਈ ਲਈ ਕਿਹਾ ਜੋ ਕੁਝ ਵੱਡੇ ਕੇਸਾਂ ਦੀ ਜਾਂਚ ਤੋਂ ਲਾਂਭੇ ਕੀਤੇ ਜਾ ਜਾ ਚੁੱਕੇ ਨੇ। ਨਿਰੰਜਨ ਸਿੰਘ ਨੇ ਦਾਅਵਾ ਕੀਤਾ ਕਿ ਅਜੇ ਉਹਨਾਂ ਨੂੰ ਹਾਈ ਪ੍ਰੋਫਾਈਲ ਮਾਮਲਿਆਂ ਵਿੱਚ ਕਿਸੇ ਨੂੰ ਵੀ ਦੋਸ਼ੀ ਨਹੀਂ ਠਹਿਰਾਇਆ ਗਿਆ, ਕਿਉਂਕਿ ਕੁਝ ਵੱਡੀਆਂ ਮੱਛੀਆਂ ਨੂੰ ਬਚਾਉਣ ਲਈ ਜਾਂਚ ਵਿੱਚ ਅੜਿੱਕੇ ਡਾਹੇ ਗਏ ਨੇ। ਨਿਰੰਜਨ ਸਿੰਘ ਨੇ ਕੇਂਦਰੀ ਵਿੱਤ ਮੰਤਰੀ ਨੂੰ ਲਿਖੇ ਪੈਂਹਠ ਸਫ਼ਿਆਂ ਦੇ ਪੱਤਰ ਵਿੱਚ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਕੁਝ ਹਾਈ ਪ੍ਰੋਫਾਈਲ ਕੇਸਾਂ ਇੰਸਪੈਕਟਰ ਇੰਦਰਜੀਤ ਸਿੰਘ, ਏਆਈਜੀ ਰਾਜਜੀਤ ਸਿੰਘ, ਕੋਵਿਡ ਦੇ ਅਰਸੇ ਦੌਰਾਨ ਗੈਰਕਾਨੂੰਨੀ ਸ਼ਰਾਬ ਕੇਸ ਵਿੱਚ ਇੱਕ ਸੌ ਤੀਹ ਲੋਕਾਂ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ ਅਤੇ ਸਿੰਚਾਈ ਘੁਟਾਲੇ ਵਿੱਚ ਤਿੰਨ ਆਈਏਐਸ ਅਧਿਕਾਰੀਆਂ ਤੇ ਸਿਆਸਤਦਾਨਾਂ ਦੀ ਸ਼ਮੂਲੀਅਤ ਆਦਿ ਤੋਂ ਜਾਂਚ ਤੋਂ ਰੋਕਿਆ ਗਿਆ ਹੈ। ਨਿਰੰਜਨ ਸਿੰਘ ਨੇ ਕਿਹਾ ਕਿ ਉਸਦੇ ਸੀਨੀਅਰਾਂ ਨੇ ਮੁਲਜ਼ਮਾਂ ਨੂੰ ਬਚਾਉਣ ਲਈ ਉਸ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਉਹ ਇਹਨਾਂ ਕੇਸਾਂ ਵਿੱਚ ਦਖਲ ਨਾ ਦੇਵੇ। ਸਾਬਕਾ ਈਡੀ ਅਧਿਕਾਰੀ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਜਾਂਚ ਮੁਤਾਬਕ ਪਿਛਲੀ ਕਾਂਗਰਸ ਸਰਕਾਰ ਵਿੱਚ ਘੱਟੋ ਘੱਟ ਦਸ ਕਾਂਗਰਸੀ ਵਿਧਾਇਕ, ਇੱਕ ਮੰਤਰੀ ਤੇ ਤਤਕਾਲੀ ਮੁੱਖ ਮੰਤਰੀ ਦੇ ਨੇੜਲਿਆਂ ਚੋਂ ਕੁਝ ਲੋਕ ਦੋ ਹਜ਼ਾਰ ਵੀਹ ਦੇ ਨਜਾਇਜ਼ ਸ਼ਰਾਬ ਕੇਸ ਦੇ ਵਿੱਚ ਵੀ ਸ਼ਾਮਲ ਸੀ। ਨਿਰੰਜਨ ਸਿੰਘ ਨੇ ਵੀ ਕਿਹਾ ਕਿ ਉਹ ਕੇਸ ਵੀ ਮੇਰੇ ਤੋਂ ਮੁੱਖ ਦਫ਼ਤਰ ਨਵੀਂ ਦਿੱਲੀ ਨੂੰ ਤਬਦੀਲ ਕਰ ਦਿੱਤਾ ਗਿਆ ਸੀ। ਮੈਂ ਅਠਾਈ ਅਗਸਤ ਨੂੰ ਜਲੰਧਰ ਦਫ਼ਤਰ ਵਿਖੇ ਈ ਸੀ I R number ਤੇਤੀ ਦਰਜ ਕਰਵਾਇਆ। ਮੈਨੂੰ ਜਾਂਚ ਦੌਰਾਨ ਪਤਾ ਲੱਗਾ ਕਿ ਨਜਾਇਜ਼ ਸ਼ਰਾਬ ਮਾਫੀਆ ਨਾ ਸਿਰਫ ਗੈਰ ਕਾਨੂੰਨੀ ਫੈਕਟਰੀਆਂ ਵਿੱਚ ਬ੍ਰਾਂਡਿਡ I M E L ਦਾ ਉਦਘਾਟਨ ਕਰ ਰਿਹਾ ਸੀ, ਸਗੋਂ ਕਈ ਡਿਸਟਿਲਰੀਆਂ ਦੇ ਮਾਲਕ ਵੀ ਲੋਕਡਾਊਨ ਦੀ ਮਿਆਦ ਦੌਰਾਨ ਕੱਚਾ ਮਾਲ ਟਰਾਂਸਫਰ ਕਰਕੇ ਆਪਣੇ ਕਾਰੋਬਾਰੀ ਅਹਾਤੇ ਤੋਂ ਬਾਹਰ I M E L ਅਤੇ ਭਾਰਤੀ ਸ਼ਰਾਬ ਦੇ ਨਿਰਮਾਣ ਵਿੱਚ ਸ਼ਾਮਲ ਸੀ। ਜਾਂਚ ਪੰਜਾਬ ਤੋਂ ਬਾਹਰ ਤਬਦੀਲ ਕਰਕੇ ਇੰਨੀਆਂ ਜਾਨਾਂ ਲਈ ਜ਼ਿੰਮੇਵਾਰ ਅਪਰਾਧੀਆਂ ਨੂੰ ਨਿਆਂ ਦੇ ਕਟਹਿਰੇ ਵਿੱਚ ਖੜ੍ਹੇ ਕਰਨਾ ਚਾਹੀਦਾ ਹੈ। ਨਿਰੰਜਨ ਸਿੰਘ ਨੇ ਦਾਅਵਾ ਕੀਤਾ ਕਿ ਦਸੰਬਰ ਦੋ ਹਜ਼ਾਰ ਚੌਦਾਂ ਵਿੱਚ jagdish bhola ਡਰੱਗ ਮਾਮਲੇ ਵਿੱਚ ਤਤਕਾਲੀ ਮੰਤਰੀ bikram majithia ਨੂੰ ਪੁੱਛਗਿੱਛ ਲਈ ਬੁਲਾਉਣ ਤੋਂ ਬਾਅਦ ਉਸਦੇ ਕੰਮ ਵਿੱਚ ਸੀਨੀਅਰ ਅਧਿਕਾਰੀਆਂ ਦੀ ਦਖਲਅੰਦਾਜ਼ੀ ਸ਼ੁਰੂ ਹੋ ਗਈ। ਨਿਰੰਜਨ ਸਿੰਘ ਨੇ ਕਿਹਾ ਕਿ ਦਿੱਲੀ ਦਾ ਇੱਕ ਸੀਨੀਅਰ ਅਧਿਕਾਰੀ ਜਾਂਚ ਦੌਰਾਨ ਬੈਠਾ ਰਿਹਾ ਤੇ ਸੰਮਣ ਤੋਂ ਬਾਅਦ ਉਸ ਨੂੰ ਕਲਕੱਤਾ ਤਬਦੀਲ ਕਰ ਦਿੱਤਾ ਗਿਆ। ਸਾਬਕਾ ਈਡੀ ਅਧਿਕਾਰੀ ਨੇ ਆਪਣੇ ਚੌਦਾਂ ਹੋਰ ਟੀਮ ਮੈਂਬਰਾਂ ਦੇ ਨਾਂ ਵੀ ਲਏ ਨੇ, ਜਿਨ੍ਹਾਂ ਨੂੰ ਕਥਿਤ ਤੌਰ ਤੇ ਜਾਂਚ ਵਿੱਚ ਰੁਕਾਵਟ ਪਾਉਣ ਲਈ ਤਬਦੀਲ ਕੀਤਾ ਗਿਆ ਸੀ। ਤਾਂ ਹੁਣ ਕਹਿ ਦਈਏ ਕਿ ਉਹਨਾਂ ਨੇ ਨਿਰਮਲਾ ਸੀਤਾਰਮਨ ਨੂੰ ਇਹ ਪੱਤਰ ਲਿਖਿਆ ਤੇ ਬਹੁਤ ਵੱਡੇ ਮਾਮਲਿਆਂ ਦੀ ਜਾਂਚ ਵਾਸਤੇ ਮੰਗ ਕੀਤੀ ਹੈ। ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਨਿਰਮਲਾ ਸੀਤਾਰਮਨ ਜਿਹੜੇ ਕਿ ਵਿੱਤ ਮੰਤਰੀ ਨੇ, ਜਿਹੜੇ ਈਡੀ ਦੇ ਕੇਸ ਹੁੰਦੇ ਨੇ ਉਹ ਵੱਧ ਲੈਣ ਦੇਣ ਨੂੰ, ਵੱਡੇ ਘੁਟਾਲਿਆਂ ਨੂੰ ਲੈ ਕੇ ਹੁੰਦੇ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਮੇਰੇ ਕੰਮ 'ਚ ਅੜਿੱਕੇ ਪਾਏ ਗਏ ਨੇ, ਬਹੁਤ ਸਾਰੇ ਕੇਸਾਂ ਦੇ ਵਿੱਚ ਮੈਂ ਬਹੁਤ ਕੁਝ ਕਰ ਦੇਣਾ ਸੀ ਪਰ ਨਹੀਂ ਕਰਨ ਦਿੱਤਾ ਗਿਆ, ਕਿਉਂਕਿ ਬਹੁਤ ਸਾਰੇ ਸੀਨੀਅਰ ਅਧਿਕਾਰੀ ਅਜਿਹੇ ਹੁੰਦੇ ਨੇ ਜਿਨ੍ਹਾਂ ਕੋਲ ਕਿਸੇ ਦੀ ਕੋਈ ਸਿਫਾਰਿਸ਼ ਹੁੰਦੀ ਹੈ ਜਾਂ ਕੰਮ ਰੋਕਣ ਵਾਸਤੇ ਪਹੁੰਚ ਹੁੰਦੀ ਹੈ, ਪਰ ਉਹਨਾਂ ਕਾਰਨਾਂ ਕਰਕੇ ਸਾਬਕਾ ਈਡੀ ਅਧਿਕਾਰੀ ਨਿਰੰਜਣ ਸਿੰਘ ਜਿਹੜੇ ਨੇ ਹੁਣ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਪੱਤਰ ਲਿਖਿਆ ਕਿ ਇਹਨਾਂ ਕੇਸਾਂ ਦੀ ਜਾਂਚ ਹੋਣੀ ਚਾਹੀਦੀ ਹੈ। ਦਿਓ ਇਜਾਜ਼ਤ, ਧੰਨਵਾਦ।